ਚਲੋ ਕਰੋ ਯਾਰ, ਤਾੜੀਆਂ ਮਾਰੋ।
ਮਾਰ ਦੋ।
ਆਇਓ ਬਈ, ਮਾੜਾ ਅੱਗੇ ਆਇਓ, ਚੱਲ ਕੇ ਆਇਓ।
ਕੁਰਸੀਆਂ ਦੇ ਦਿਓ ਮਾਰੇ।
ਆ ਲਓ, ਹੋਰ ਪਈਆਂ ਖਵਾ ਦਿਓ।
ਸਰ, ਮੇਰਾ ਨਾਮ ਰਿਤਿਕ ਅਰੋੜਾ ਜੀ, ਮੈਂ ਸੂਬਾ ਜਨਰਲ ਸਕੱਤਰ ਹਾਂ ਪੰਜਾਬ ਯੂਥ ਕਾਂਗਰਸ ਦਾ। ਅੱਜ ਜੀ ਸਾਡੇ ਮਾਨਯੋਗ, ਸਾਡੇ ਲੀਡਰ ਆਫ ਆਪੋਜੀਸ਼ਨ ਮਾਨਯੋਗ ਰਾਹੁਲ ਗਾਂਧੀ ਜੀ ਦਾ ਜਨਮ ਦਿਨ ਹੈ ਤੇ ਅੱਜ ਉਹਨਾਂ ਦੇ ਜਨਮ ਦਿਨ ਮੌਕੇ ਅੱਜ ਜਿਹੜਾ ਕਿ ਕੈਂਪ ਲਗਾਇਆ ਗਿਆ, ਮੈਡੀਕਲ ਕੈਂਪ, ਜਿਸ ਦੇ ਦੌਰਾਨ ਸਾਨੂੰ ਜਿਹੜਾ ਕਿ ਮਾਨਯੋਗ ਰਾਹੁਲ ਗਾਂਧੀ ਜੀ ਨੇ ਨਿਸ਼ਾ ਨਿਰਦੇਸ਼ ਦਿੱਤੇ ਕਿ ਕੋਈ ਵੀ ਜਿਹੜਾ ਕਿ ਕੇਕ ਨਹੀਂ ਵੰਡਿਆ ਜਾਏਗਾ, ਨਾ ਕੋਈ ਮਿਠਾਈ ਵੰਡੀ ਜਾਏਗੀ, ਜਿਹੜਾ ਕਿ ਲੋਕਾਂ ਨੂੰ ਜਿਹੜਾ ਕਿ ਆਪਾਂ ਸਹੂਲਤ ਦਈਏ। ਤੇ ਇਸ ਕਰਕੇ ਅੱਜ ਹਰ ਇੱਕ ਜਗ੍ਹਾ ਤੇ, ਹਰ ਇੱਕ ਜ਼ਿਲ੍ਹੇ ਦੇ ਵਿੱਚ, ਆਲ ਓਵਰ ਭਾਰਤ ਦੇ ਵਿੱਚ ਜਿਹੜਾ ਅੱਜ ਹਰ ਅਲੱਗ-ਅਲੱਗ ਕੈਂਪਸ ਲੱਗ ਰਹੇ ਨੇ, ਕਿਤੇ ਮੈਡੀਕਲ ਕੈਂਪ ਲੱਗ ਰਿਹਾ, ਕਿਤੇ ਬਲੱਡ ਕੈਂਪ ਲੱਗ ਰਿਹਾ। ਸੋ ਹਰ ਇੱਕ ਇੱਕ ਜਗ੍ਹਾ ਤੇ ਜਿਹੜਾ ਕਿ ਵੱਖ-ਵੱਖ ਤਰੀਕੇ ਦੇ ਕੈਂਪ ਲਗਾਏ ਜਾ ਰਹੇ ਨੇ। ਅੱਜ ਜਿਹੜਾ ਕਿ ਸਾਡੇ ਮਾਨਯੋਗ ਰਾਹੁਲ ਗਾਂਧੀ ਜੀ ਦਾ ਜਨਮ ਦਿਨ ਹੈ, ਉਹਨਾਂ ਨੂੰ ਸਮਰਪਿਤ ਅੱਜ ਜਿਹੜਾ ਕਿ ਅਸੀਂ ਤਰਨਤਾਰਨ ਮੈਡੀਕਲ ਕੈਂਪ ਕੀਤਾ ਜੀ।
ਤੇ ਸਰ, ਕੀ ਸਹੂਲਤਾਂ ਦਿੱਤੀਆਂ ਜਾ ਰਹੀਆਂ ਨੇ ਮੈਡੀਕਲ ਕੈਂਪ 'ਚ?
ਇਹਦੇ ਵਿੱਚ ਆਲ ਓਵਰ ਸਾਰੀ ਸਹੂਲਤ ਦਿੱਤੀ ਜਾ ਰਹੀ ਹੈ ਜੀ। ਸ਼ੂਗਰ ਚੈੱਕ ਹੋ ਰਹੀ ਹੈ ਜੀ, ਬੀਪੀ ਚੈੱਕ ਹੋ ਰਿਹਾ ਜੀ, ਕਿਸੇ ਨੂੰ ਕੋਈ ਪ੍ਰੋਬਲਮ ਹੈ, ਉਹ ਡਾਕਟਰਸ ਮਾਹਿਰ ਆਏ ਹੋਏ ਨੇ, ਉਹਨਾਂ ਨੂੰ ਦੱਸ ਰਹੇ ਨੇ ਤੇ ਜਿਹੜੀਆਂ ਦਵਾਈਆਂ ਵੀ ਦਿੱਤੀਆਂ ਜਾ ਰਹੀਆਂ। ਸੋ ਹਰ ਇੱਕ ਤਰ੍ਹਾਂ ਦੀ ਜਿਹੜੀ ਸਹੂਲਤ ਹੈ ਜਿਹੜੀ ਅੱਜ ਇੱਥੇ ਪ੍ਰੋਵਾਈਡ ਕਰਾਈ ਜਾ ਰਹੀ ਹੈ।
ਇਹ ਸਰ, ਵੇਖਣ ਨੂੰ ਮਿਲਦਾ ਕਿ ਲੋਕਾਂ ਨੂੰ ਜ਼ਿਆਦਾਤਰ ਡਿਪਰੈਸ਼ਨ 'ਚ ਰਹਿੰਦੇ ਨੇ।
ਜੀ।
ਜਿਹੜਾ ਤੁਹਾਡਾ ਕੈਂਪ ਆ, ਕਿੰਨੀ ਕੁ ਸਹੂਲਤ ਲੋਕਾਂ ਨੂੰ ਇਸ ਤੋਂ ਵਧੀਆ ਮਿਲ ਸਕਦੀ?
ਅਸੀਂ ਜੀ ਬਿਲਕੁਲ 2 ਦਿਨ ਹੋ ਗਏ ਆ, ਪੂਰੇ ਸ਼ਹਿਰ ਦੇ ਵਿੱਚ ਅਨਾਉਂਸਮੈਂਟ ਕਰਾਈ ਹੈ। ਲਗਾਤਾਰ 2 ਦਿਨ ਪੂਰੇ ਸ਼ਹਿਰ 'ਚ ਅਨਾਉਂਸਮੈਂਟ ਹੋਈ ਹੈ ਤੇ ਅੱਜ ਦੇਖੋ ਕਿ ਲੋਕ ਆ ਰਹੇ ਨੇ ਤੇ ਬਿਲਕੁਲ ਮੈਨੂੰ ਪੂਰਨ ਉਮੀਦ ਹੈ ਕਿ ਲੋਕ ਇਹਦਾ ਜਿਹੜਾ ਕਿ ਫਾਇਦਾ ਉਠਾਣਗੇ। ਸੋ ਮੈਂ ਇਹੀ ਅਪੀਲ ਕਰਦਾ ਕਿ ਆਪਾਂ ਜਿਹੜਾ ਕਿ ਜਿਸ ਤਰ੍ਹਾਂ ਸਾਡੇ ਮਾਨਯੋਗ ਰਾਹੁਲ ਗਾਂਧੀ ਜੀ ਦੀ ਸੋਚ ਹੈ, ਇਸ ਸੋਚ ਤੇ ਆਪਾਂ ਜਿਹੜਾ ਕਿ ਯੂਥ ਆਪਣਾ ਚੱਲੀਏ ਤਾਂ ਕਿ ਆਉਣ ਵਾਲਾ ਜਿਹੜਾ ਸਾਡਾ ਭਾਰਤ ਦਾ ਭਵਿੱਖ ਹੈ, ਵਧੀਆ ਹੋ ਸਕੇ।
ਕਿਹੜੇ ਹਸਪੀਟਲ ਦੇ ਡਾਕਟਰ ਆਏ ਜੀ?
ਇਹ ਸਰ ਨਵ ਮੈਡੀਸਿਟੀ ਆ, ਪ੍ਰਾਈਵੇਟ ਹਸਪੀਟਲ, ਉਹਨਾਂ ਦੇ ਡਾਕਟਰ ਆਏ ਜੀ।
ਓਕੇ ਜੀ।